ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ManRajsidhuvlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਹੁਣ ਆਪਾਂ ਆਏ ਸੀ ਗੁਰਦੁਆਰਾ ਸਾਹਿਬ ਤੋਂ, ਅੱਜ ਅਖੰਡ ਪਾਠ ਦਾ ਸਮਾਪਨ ਸੀ ਜੀ। ਤੇ ਹੁਣ ਆਪਾਂ ਵਲੌਗ ਸ਼ੁਰੂ ਕਰ ਰਹੇ ਹਾਂ, ਦੁਪਹਿਰ ਦਾ ਟਾਈਮ ਹੋ ਗਿਆ ਜੀ। ਤੇ ਅੱਜ ਆਪਾਂ ਕਰ ਰਹੇ ਹਾਂ ਜੀ ਕੁਝ ਕਮੈਂਟਸ ਤੇ ਰਿਪਲਾਈ। ਤੇ ਸਭ ਤੋਂ ਪਹਿਲਾਂ ਇੱਕ ਕਮੈਂਟ ਆਪਾਂ ਨੂੰ ਆਇਆ ਸੀ ਇੱਕ ਦੀਦੀ ਦਾ। ਉਹ ਆਪਾਂ ਨੂੰ ਪੁੱਛ ਰਹੇ ਸੀ ਵੀ ਦੀਦੀ, ਤੁਸੀਂ ਨੈਗੇਟਿਵ ਕਮੈਂਟਸ ਨੂੰ ਕਿਵੇਂ ਅਵੋਇਡ ਕਰਦੇ ਆ, ਯਾਨੀ ਕਿ ਨੈਗੇਟਿਵ ਕਮੈਂਟਸ ਨੂੰ ਕਿਵੇਂ ਲੈਂਦੇ ਹੋ ਤੁਸੀਂ, ਹੈ ਨਾ? ਤਾਂ ਦੀਦੀ, ਮੈਂ ਤੁਹਾਨੂੰ ਵੈਸੇ ਤਾਂ ਚਲੋ ਆਪਾਂ ਥੋੜ੍ਹਾ ਬਹੁਤਾ ਰਿਪਲਾਈ ਤਾਂ ਕਰਤਾ ਸੀਗਾ, ਪਰ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਨੈਗੇਟਿਵ ਤੇ ਪੋਜ਼ੀਟਿਵ ਦੇ ਬਾਰੇ, ਹੈ ਨਾ? ਤੇ ਦੇਖੋ ਜੀ, ਜਦੋਂ ਆਪਾਂ ਇਸ ਦੁਨੀਆ ਵਿੱਚ ਆਉਂਦੇ ਹਾਂ, ਇਸ ਸੰਸਾਰ ਵਿੱਚ ਵਿਚਰਦੇ ਹਾਂ ਨਾ, ਤੇ ਆਪਾਂ ਨੂੰ ਦੋਨਾਂ ਤਰ੍ਹਾਂ ਦੇ ਲੋਕ ਮਿਲਦੇ ਆ, ਨੈਗੇਟਿਵ, ਪੋਜ਼ੀਟਿਵ। ਚਾਹੇ ਉਹ ਆਪਣਾ ਸੋਸ਼ਲ ਮੀਡੀਆ ਹੋਵੇ, ਚਾਹੇ ਆਪਣਾ ਚੈਨਲ ਹੋਵੇ, ਜਾਂ ਆਪਣੀ ਇਸ ਦੁਨੀਆ ਦੇ ਵਿੱਚ ਰਹਿਣ ਸਹਿਣ ਹੋਵੇ, ਆਪਦੀ ਜ਼ਿੰਦਗੀ ਹੋਏ ਆਪਣੀ, ਆਪਾਂ ਨੂੰ ਇਸ ਤਰ੍ਹਾਂ ਦੇ ਲੋਕੀ ਮਿਲਦੇ ਹੀ ਮਿਲਦੇ ਆ। ਵੀ ਜਦੋਂ ਆਪਾਂ ਸੰਸਾਰ ਵਿੱਚ ਵਿਚਰਦੇ ਆ ਨਾ, ਦੁਨੀਆ ਦੇ ਨਾਲ ਰਹਿੰਦੇ ਆ, ਤੇ ਆਪਾਂ ਨੂੰ ਇਸ ਤਰ੍ਹਾਂ ਦੇ ਕਮੈਂਟਸ ਮਿਲਦੇ ਹੀ ਮਿਲਦੇ ਆ। ਇਹ ਆਪਾਂ ਨੂੰ ਸੋਚ ਕੇ ਚੱਲਣਾ ਚਾਹੀਦਾ ਵੀ ਆਪਾਂ ਰਾਹ 'ਤੇ ਚੱਲਾਂਗੇ, ਹੈ ਨਾ, ਤੇ ਆਪਾਂ ਚਾਹੇ ਚੰਗੇ ਰਾਹ 'ਤੇ ਹੀ ਚੱਲ ਰਹੇ ਹਾਂ, ਪਰ ਆਪਾਂ ਨੂੰ ਦੋਨੋਂ ਤਰ੍ਹਾਂ ਦੇ ਲੋਕੀ ਮਿਲਣਗੇ ਮਿਲਣਗੇ। ਤੇ ਇਸ ਕਰਕੇ ਆਪਾਂ ਨੂੰ ਇਸ ਨੈਗੇਟਿਵ ਕਮੈਂਟਸ ਜਿਹੜੇ ਆ ਅਵੋਇਡ ਕਰਨੇ ਚਾਹੀਦੇ ਆ ਔਰ ਆਪਦੇ ਸਹੀ ਰਾਹ 'ਤੇ ਹਮੇਸ਼ਾ ਅੱਗੇ ਤੁਰਨਾ ਚਾਹੀਦਾ ਆ, ਤਾਂ ਹੀ ਜ਼ਿੰਦਗੀ ਦੇ ਵਿੱਚ ਆਪਾਂ ਸਫਲ ਹੋ ਸਕਦੇ ਹਾਂ, ਹੈ ਨਾ। ਜੇ ਆਪਾਂ ਨੈਗੇਟਿਵ ਕਮੈਂਟਸ ਦੀ ਤਰਫ ਧਿਆਨ ਦੇਈ ਜਾਵਾਂਗੇ, ਉਹ ਆਪਣੇ ਦਿਮਾਗ 'ਚ ਘੁੰਮਦੇ ਰਹਿਣਗੇ, ਤਾਂ ਫਿਰ ਆਪਾਂ ਅੱਗੇ ਨਹੀਂ ਵੱਧ ਸਕਦੇ, ਕਦੇ ਵੀ ਨਹੀਂ ਵੱਧ ਸਕਦੇ, ਹੈ ਨਾ। ਕਿਉਂਕਿ ਆਪਾਂ ਜੋ ਵੀ ਕੰਮ ਕਰਦੇ ਹਾਂ ਨਾ, ਉਹਦੇ ਵਿੱਚ ਆਪਾਂ ਨੂੰ ਕਿਤੇ ਨਾ ਕਿਤੇ ਰੋੜੇ ਜ਼ਰੂਰ ਮਿਲਣਗੇ ਮਿਲਣਗੇ, ਆਪਣੇ ਰਾਹ ਦੇ ਵਿੱਚ ਰੋੜੇ ਵਿਛਾਉਣ ਵਾਲੇ ਵੀ ਮਿਲਣਗੇ, ਹੈ ਨਾ। ਤੇ ਇਸ ਤਰ੍ਹਾਂ ਆਪਾਂ ਨੂੰ ਨੈਗੇਟਿਵ ਕਮੈਂਟ ਜਿਹੜੇ ਅਵੋਇਡ ਕਰਨੇ ਚਾਹੀਦੇ ਆ। ਕਿਉਂ ਦੇਖੋ ਜੀ, ਕਬੀਰ ਜੀ ਨੇ ਵੀ ਆਪਦੀ ਬਾਣੀ ਦੇ ਵਿੱਚ ਕਿਹਾ ਸੀਗਾ, ਨਿੰਦਕ ਰਾਖੀਏ ਨੀਅਰੇ, ਆਂਗਨ ਕੁਟੀ ਛਵਾਏ, ਬਿਨ ਪਾਣੀ ਸਾਬੁਨ ਬਿਨਾ ਨਿਰਮਲ ਹੋਏ ਸੁਭਾਏ। ਠੀਕ ਹੈ, ਇਹ ਜਿਹੜੇ ਦੋਹੇ ਆਪਾਂ ਕਿਤਾਬਾਂ ਦੇ ਵਿੱਚ ਪੜ੍ਹੇ ਸੀਗੇ, ਹੈ ਨਾ, ਆਪਾਂ ਜਿਵੇਂ ਕਿ ਛੋਟੇ ਹੁੰਦੇ ਸੀਗੇ, ਉਹਦਾ ਮੀਨਿੰਗ ਆਪਾਂ ਨੂੰ ਨਹੀਂ ਸਮਝ ਆਉਂਦਾ ਸੀਗਾ, ਪਰ ਜਦੋਂ ਹੁਣ ਆਪਾਂ ਵੱਡੇ ਹੋ ਕੇ ਦੁਨੀਆ ਦੇ ਵਿੱਚ ਵਿਚਰਦੇ ਆ ਨਾ, ਤੇ ਉਦੋਂ ਪਤਾ ਲੱਗਦਾ ਵੀ ਇਹ ਦੋਹਾ ਜਿਹੜਾ ਆ ਕਬੀਰ ਜੀ ਨੇ ਕਿੰਨਾ ਵਧੀਆ ਲਿਖਿਆ ਹੈ। ਤੇ ਇਹਦਾ ਸਹੀ ਅਰਥ ਹੈ ਜੀ ਕਿ ਆਪਾਂ ਨੂੰ ਨਿੰਦਕ ਜਿਹੜਾ ਹਮੇਸ਼ਾ ਆਪਣੇ ਨੇੜੇ ਰੱਖਣਾ ਚਾਹੀਦਾ ਆ, ਠੀਕ ਹੈ, ਕਿਉਂਕਿ ਉਹ ਆਪਣੀਆਂ ਕਮੀਆਂ ਨੂੰ ਗਿਣਾਉਂਦਾ ਰਹਿੰਦਾ ਆ ਤੇ ਆਪਾਂ ਬਿਨਾਂ ਪਾਣੀ ਤੋਂ, ਬਿਨਾਂ ਸਾਬਣ ਤੋਂ ਹੀ ਆਪਣਾ ਜਿਹੜਾ ਦਿਲ ਆ, ਆਪਣਾ ਜਿਹੜਾ ਹਿਰਦਾ ਆ, ਆਪਣਾ ਜਿਹੜਾ ਸੁਭਾਅ ਆ, ਉਹ ਨਿਰਮਲ ਬਣਾ ਦਿੰਦਾ ਆ, ਹੈ ਨਾ। ਕਿਉਂਕਿ ਉਹ ਆਪਾਂ ਨੂੰ ਆਪਣੀਆਂ ਕਮੀਆਂ ਦੱਸਦਾ ਰਹਿੰਦਾ ਹੈ ਵੀ ਤੁਹਾਡੇ ਵਿੱਚ ਆਹ ਵਾਲੀ ਕਮੀ ਆ, ਤੇ ਆਪਾਂ ਉਸ ਦੇ ਨਾਲ ਆਪਣੀਆਂ ਕਮੀਆਂ ਨੂੰ ਦੂਰ ਕਰ ਸਕਦੇ ਹਾਂ, ਠੀਕ ਹੈ। ਇੱਕ ਤਾਂ ਆਪਣੇ ਦੋਸਤ ਹੁੰਦੇ ਆ, ਮਿੱਤਰ ਹੁੰਦੇ ਆ, ਠੀਕ ਹੈ, ਜੋ ਕਿ ਆਪਣੇ ਸੱਚੇ ਹੁੰਦੇ ਆ, ਠੀਕ ਹੈ, ਸੱਚੇ ਪਰਿਵਾਰਜਨ ਹੁੰਦੇ ਆ ਆਪਣੇ।
ਜੋ ਕਿ ਆਪਣੀਆਂ ਅੱਛਾਈਆਂ ਦੇ ਨਾਲ ਨਾਲ ਆਪਣੀਆਂ ਬੁਰਾਈਆਂ ਨੂੰ ਵੀ ਦੱਸਦੇ ਰਹਿੰਦੇ ਆ, ਹੈ ਨਾ, ਉਹ ਆਪਣੇ ਸੱਚੇ ਦੋਸਤ ਹੁੰਦੇ ਆ। ਪਰ ਇੱਕ ਹੁੰਦੇ ਆ ਨੈਗੇਟਿਵ ਲੋਕ ਹੁੰਦੇ ਆ, ਜੋ ਸਿਰਫ ਜਿਨ੍ਹਾਂ ਦਾ ਕੰਮ ਹੁੰਦਾ ਆ ਸਿਰਫ ਆਪਣੀ ਜ਼ਿੰਦਗੀ ਦੇ ਵਿੱਚ ਰੋੜੇ ਵਿਛਾਉਣਾ, ਕੰਡੇ ਵਿਛਾਉਣਾ, ਠੀਕ ਹੈ। ਆਪਾਂ ਸਹੀ ਰਾਹ 'ਤੇ ਚੱਲ ਰਹੇ ਹੁੰਦੇ ਆ, ਚੰਗੇ ਰਾਹ 'ਤੇ ਚੱਲ ਰਹੇ ਹੁੰਦੇ ਆ, ਤਾਂ ਵੀ ਉਹਨਾਂ ਨੇ ਯਾਨੀ ਕਿ ਬੁਰਾਈਆਂ ਕੱਢਣੀਆਂ ਹੀ ਕੱਢਣੀਆਂ ਹੁੰਦੀਆਂ, ਠੀਕ ਹੈ। ਨੈਗੇਟਿਵ ਪੁਆਇੰਟ ਲੈ ਕੇ ਹੀ ਆਉਣਾ ਹੁੰਦਾ ਆ। ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਹਮੇਸ਼ਾ ਆਪਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ, ਨਾ ਕਿ ਉਹਨਾਂ ਦੀ ਤਰਫ ਧਿਆਨ ਦੇਣਾ ਚਾਹੀਦਾ। ਜੇ ਆਪਾਂ ਉਹਨਾਂ ਨੂੰ ਇਗਨੋਰ ਕਰਾਂਗੇ ਤਾਂ ਹੀ ਆਪਾਂ ਲਾਈਫ ਦੇ ਵਿੱਚ ਸਕਸੈਸ ਹੋ ਸਕਦੇ ਹਾਂ। ਤੇ ਦੇਖੋ ਜੀ, ਅੱਜ ਗੁਰੂ ਨਾਨਕ ਜਯੰਤੀ ਦਾ ਦਿਹਾੜਾ ਹੈ, ਹਨਾ, ਤੇ ਗੁਰੂ ਨਾਨਕ ਦੇਵ ਜੀ ਵੀ ਇੱਕ ਇਨਸਾਨ ਹੀ ਸੀਗੇ, ਹਨਾ, ਪਰ ਉਹਨਾਂ ਨੇ ਸਹੀ ਰਸਤੇ ਤੇ ਚੱਲ ਕੇ ਦੁਨੀਆ ਦੀ ਪਰਵਾਹ ਕੀਤੇ ਬਿਨਾਂ, ਹਨਾ, ਹਾਲਾਂਕਿ ਉਹਨਾਂ ਨੂੰ ਵੀ ਬਹੁਤ ਨੈਗੇਟਿਵ ਲੋਕ ਮਿਲਦੇ ਸੀਗੇ, ਉਹਨਾਂ ਨੂੰ ਵੀ ਲੋਕ ਐਂ ਕਹਿ ਦਿੰਦੇ ਸੀਗੇ ਵੀ ਇਹ ਤਾਂ ਵਿਹਲੇ ਆ, ਇਹ ਤਾਂ ਘੁੰਮਦੇ ਰਹਿੰਦੇ ਤੇ ਉਪਦੇਸ਼ ਦੇਣ ਤੇ ਰਹਿੰਦੇ ਆ, ਹਨਾ। ਹਾਲਾਂਕਿ ਉਹਨਾਂ ਨੇ ਪਰਵਾਹ ਕੀਤੇ ਬਿਨਾਂ ਆਪਦੀ ਜ਼ਿੰਦਗੀ ਦਾ ਸਫ਼ਰ ਜਿਹੜਾ ਬਿਤਾਇਆ, ਵਧੀਆ ਲੋਕਾਂ ਨੂੰ ਸਹੀ ਮਾਰਗਦਰਸ਼ਨ ਕੀਤਾ। ਤੇ ਅੱਜ ਦੇਖੋ ਜੀ, ਆਪਣਾ ਸਾਰਾ ਜਗਤ ਉਹਨਾਂ ਨੂੰ ਯਾਦ ਕਰਦਾ ਹੈ ਨਾ। ਅੱਜ ਦੇ ਦਿਨ ਆਪਾਂ ਮੱਥਾ ਟੇਕਦੇ ਹਾਂ ਉਹਨਾਂ ਨੂੰ ਜੀ। ਤੇ ਐਸੇ ਤਰ੍ਹਾਂ ਆ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਜਿਵੇਂ ਕਬੀਰ ਜੀ ਨੇ ਦੋਹਾ ਵੀ ਲਿਖਿਆ ਹੈ ਨਾ, ਤੇ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀ ਆਪਾਂ ਨੂੰ ਨੈਗੇਟਿਵ ਕਮੈਂਟ ਜਿਹੜੇ ਆ ਉਹ ਅਵੋਇਡ ਕਰਨੇ ਚਾਹੀਦੇ ਆ, ਉਹਨਾਂ ਨੂੰ ਇਗਨੋਰ ਕਰਨਾ ਚਾਹੀਦਾ ਹੈ ਤੇ ਆਪਦੇ ਸਹੀ ਰਾਹ ਤੇ ਸਹੀ ਕੰਮ ਵਾਸਤੇ ਚੱਲਦੇ ਰਹਿਣਾ ਚਾਹੀਦਾ ਹੈ ਜੀ। ਇੱਕ ਜੀ ਆਪਾਂ ਨੂੰ ਕਮੈਂਟ ਆਇਆ ਸੀ ਵੀ ਤੁਸੀਂ ਲਾਲਟਨਾਂ ਹਜੇ ਤੱਕ ਵੀ ਸਾਂਭ ਕੇ ਰੱਖੀਆਂ ਹੋਈਆਂ ਆ ਜੀ। ਤੇ ਹਾਂਜੀ, ਇਹ ਲਾਲਟਨਾਂ ਅਸੀਂ 7-8 ਸਾਲ ਪਹਿਲਾਂ ਲਿਆਂਦੀਆਂ ਸੀਗੀਆਂ, ਜਦੋਂ ਆਪਾਂ ਮੁਰਗੇ ਮੁਰਗੀਆਂ ਦਾ ਕੰਮ ਸ਼ੁਰੂ ਕੀਤਾ ਸੀਗਾ। ਤੇ ਉਦੋਂ ਮੇਰੇ ਹਸਬੈਂਡ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਵੀ ਮੈਂ ਪੋਲਟਰੀ ਫਾਰਮ ਖੋਲ੍ਹਾਂ, ਮੈਂ ਹੈਚਰੀ ਖੋਲ੍ਹਾਂ, ਹੈ ਨਾ, ਹੈਚਿੰਗ ਮਸ਼ੀਨ ਵੀ ਘਰ ਦੀ ਬਣਾਵਾਂ। ਤੇ ਇਹਨਾਂ ਨੇ ਯਾਨੀ ਕਿ YouTube ਤੋਂ ਦੇਖ ਦੇਖ ਕੇ ਥੋੜ੍ਹਾ ਜਿਹਾ ਜਿਵੇਂ ਸਰਚ ਕੀਤਾ ਤੇ ਵੀ ਐਗ ਹੈਚਿੰਗ ਦੇ ਬਾਰੇ, ਹੈ ਨਾ, ਸਰਚ ਕੀਤਾ, ਤੇ ਉਦੋਂ ਇਹ ਲਾਲਟਨਾਂ ਲੈ ਕੇ ਆਏ ਸੀਗੇ, ਕਿਉਂਕਿ ਆਪਾਂ ਉਦੋਂ ਇੱਕ ਵਾਰੀ ਵੀ ਪੋਲਟਰੀ ਫਾਰਮ ਸ਼ੁਰੂ ਕੀਤਾ ਸੀਗਾ, ਹੈ ਨਾ, ਤੇ ਇੰਨਾ ਮਤਲਬ ਨਹੀਂ ਸੀਗਾ ਵੀ ਆਪਾਂ ਹੈਚਿੰਗ ਮਸ਼ੀਨ ਵੀ ਲਿਆ ਸਕੀਏ। ਤੇ ਉਦੋਂ ਇਹਨਾਂ ਨੇ ਫਿਰ ਲਾਲਟਨਾਂ ਲਿਆ ਕੇ ਤੇ ਇੱਕ ਅਲਮਾਰੀ ਦੇ ਵਿੱਚ ਉੱਥੇ ਲਾਲਟਨਾਂ ਜਗਾ ਕੇ ਰਾਤ ਨੂੰ ਰੱਖਣੀਆਂ ਤੇ ਬਲਬ ਜਗਾਏ ਹੋਏ ਸੀਗੇ ਤੇ ਕਾਫੀ ਹੀਟ, ਜਿੱਦਾਂ ਕਿ ਆਂਡਿਆਂ ਨੂੰ ਹੀਟ ਦੀ ਜ਼ਰੂਰਤ ਹੁੰਦੀ ਹੈ, ਤੇ ਆਂਡੇ ਰੱਖ ਕੇ ਤੇ ਉਹਨਾਂ ਨੂੰ ਹੈਚ ਹੋਣ ਵਾਸਤੇ ਰੱਖਿਆ ਸੀਗਾ ਜੀ। ਤੇ ਇੱਕ ਤਰ੍ਹਾਂ ਦਾ ਇਹ ਐਕਸਪੈਰੀਮੈਂਟ ਕੀਤਾ ਸੀਗਾ ਵੀ ਜੇ ਇਹ ਕਾਮਯਾਬ ਹੋ ਜਵੇ ਤਾਂ, ਹੈ ਨਾ। ਤੇ ਉਹ ਜਿਵੇਂ ਕਿ 20-21 ਦਿਨਾਂ ਬਾਅਦ ਉਹ ਐਗ ਹੈਚ ਵੀ ਹੋ ਗਏ ਸੀ, ਕਿਉਂਕਿ ਹੀਟ ਨਾਲ ਹੀ ਹੁੰਦੇ ਆ ਨਾ।
ਤੇ ਹੀਟ ਨਾਲ ਉਹ ਐਗ ਹੈਚ ਵੀ ਹੋ ਗਏ, ਪਰ ਉਹ ਪ੍ਰੋਪਰ ਨਹੀਂ ਹੋਏ ਸੀਗੇ, ਹੈ ਨਾ। ਜਿਹੜੇ ਉਹਨਾਂ ਦੇ ਵਿੱਚ ਚੂਚੇ ਸੀਗੇ ਉਹ ਕਮਜ਼ੋਰ ਰਹਿ ਗਏ ਸੀਗੇ, ਇਸ ਕਰਕੇ ਥੋੜ੍ਹੇ ਦਿਨਾਂ ਬਾਅਦ ਉਹ ਮਰ ਗਏ ਸੀਗੇ ਤੇ ਯਾਨੀ ਕਿ ਪ੍ਰੋਪਰ ਉਹਨਾਂ ਨੂੰ ਹੀਟ ਨਹੀਂ ਮਿਲੀ ਸੀਗੀ। ਇਸ ਕਰਕੇ ਅਸੀਂ ਲਾਲਟਨਾਂ ਲੈ ਕੇ ਆਂਦੀਆਂ ਸੀਗੀਆਂ ਤੇ ਹੁਣ ਆਪਾਂ ਸਾਂਭ ਕੇ ਰੱਖੀਆਂ ਹੋਈਆਂ। ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਉਸ ਤੋਂ ਬਾਅਦ ਆਪਾਂ ਹੈਚਿੰਗ ਮਸ਼ੀਨ ਵੀ ਲੈ ਆਏ, ਹੈ ਨਾ। ਆਪਣਾ ਕੰਮ ਕਾਜ ਜਿਹੜਾ ਸੀ ਵਧੀਆ ਚੱਲ ਪਿਆ ਪੋਲਟਰੀ ਫਾਰਮ ਦਾ। ਤੇ ਪਰ ਇਹ ਲਾਲਟਨਾਂ ਆਪਾਂ ਸੰਭਾਲ ਕੇ ਰੱਖ ਲਈਆਂ ਤੇ ਹਮੇਸ਼ਾ ਸੰਭਾਲ ਕੇ ਹੀ ਰੱਖਾਂਗੇ ਜਦੋਂ ਤੱਕ ਜ਼ਿੰਦਗੀ ਹੈਗੀ ਹੈ ਜੀ। ਤੇ ਮੈਨੂੰ ਵੈਸੇ ਵੀ ਬਹੁਤ ਵਧੀਆ ਲੱਗਦੀਆਂ ਜਿਹੜੀਆਂ ਪੁਰਾਣੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨਾ। ਤੇ ਬਸ ਇਹ ਸੀਗਾ ਜੀ। ਤੇ ਇੱਕ ਕਿਉਂਕਿ ਇਹ ਲਾਲਟਨਾਂ ਨਾਲ ਨਾ ਆਪਣਾ ਜਿਹੜਾ ਕਿ ਪੁਰਾਣਾ ਟਾਈਮ, ਪੜ੍ਹਾਈ ਦਾ ਟਾਈਮ, ਉਹ ਟਾਈਮ ਜਿਹੜਾ ਉਹ ਜੁੜਿਆ ਹੋਇਆ ਹੈ ਨਾ। ਤੇ ਕਿਉਂਕਿ ਜਦੋਂ ਬਚਪਨ ਵਿੱਚ ਪੜ੍ਹਦੇ ਹੁੰਦੇ ਸੀਗੇ, ਉਦੋਂ ਕਿਹੜਾ ਇੰਨੀ ਫੈਸਿਲਿਟੀਜ਼ ਹੁੰਦੀਆਂ ਸੀ, ਉਦੋਂ ਕਿਹੜਾ ਇਨਵਰਟਰ ਹੁੰਦੇ ਸੀਗੇ। ਉਦੋਂ ਲਾਲਟਨਾਂ ਜਗਾ ਕੇ, ਦੀਵੇ ਬਾਲ ਕੇ ਪੜ੍ਹਦੇ ਹੁੰਦੇ ਸੀ। ਮੈਂ ਖੁਦ ਜਦੋਂ ਕਿ ਦੀਵੇ ਬਾਲ ਕੇ ਜਿਹੜੇ ਆ ਰਾਤ ਨੂੰ ਪੜ੍ਹਾਈ ਕੀਤੀ ਹੋਈ ਹੈ ਜੀ। ਤੇ ਇਹ ਆਪਣੇ culture ਨਾਲ, ਆਪਣੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈ ਜੀ, ਇਸ ਕਰਕੇ ਮੈਨੂੰ ਵਧੀਆ ਲੱਗਦੀਆਂ। ਮੈਂ ਇਹਨਾਂ ਨੂੰ ਸੰਭਾਲ ਕੇ ਰੱਖ ਲਿਆ ਸੀਗਾ। ਹਾਲਾਂਕਿ ਇਹਨਾਂ ਦਾ ਕੰਮ ਆਪਾਂ ਲੈਂਦੇ ਨਹੀਂਗੇ, ਪਰ ਸੰਭਾਲ ਕੇ ਰੱਖੀਆਂ ਹੋਈਆਂ ਜੀ। ਤੇ ਹੋ ਸਕਦਾ ਵੀ ਜਿੱਦਾਂ ਹੁਣ ਆਰਮੀ ਵਾਲੇ ਆ ਕੇ ਬਹਿ ਗਏ ਆ, ਕਹਿ ਦਿੰਦੇ, ਹੋ ਸਕਦਾ ਵੀ ਲੜਾਈ ਲੱਗ ਜੇ, ਕੀ ਪਤਾ ਲਾਲਟਨਾਂ ਦੀ ਜ਼ਰੂਰਤ ਪੈ ਜਾਵੇ, ਹੈ ਕਿ ਨਹੀਂ। ਚਲੋ ਜੀ, ਇਹ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਸੀਗੀਆਂ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਬਾਕੀ ਦਾ ਬਲੌਗ ਆਪਾਂ ਅੱਗੇ ਬਣਾਵਾਂਗੇ ਜੀ, ਕਿਉਂਕਿ ਹੁਣ ਟਾਈਮ ਹੋ ਜਾਣਾ ਆ ਚਾਹ ਬਣਾਉਣ ਦਾ। ਚਾਹ ਬਣਾਉਣ ਤੋਂ ਬਾਅਦ ਮੈਂ ਫਿਰ ਜਾਣਾ ਆ ਬਾਬਾ ਖੇਤਰਪਾਲ ਜੀ ਦੇ, ਅੱਜ ਪੁੰਨਿਆ ਜੀ, ਤੇ ਮੱਥਾ ਟੇਕਣ ਜਾਣਾ ਆ ਜੀ। ਤੇ ਇਸ ਕਰਕੇ ਉਸ ਤੋਂ ਬਾਅਦ ਆਪਾਂ ਵਲੌਗ ਬਣਾਉਂਦੇ ਰਵਾਂਗੇ। ਤੁਸੀਂ ਬਣੇ ਰਹੋ ਵਲੌਗ ਦੇ ਵਿੱਚ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵਲੌਗ ਪੂਰਾ ਜ਼ਰੂਰ ਦੇਖਿਆ ਕਰੋ। ਤੁਹਾਡੇ ਸਭ ਦੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਅੱਜ ਇੱਧਰ ਗਾਰਡਨ ਨੂੰ ਲਾਤਾ ਪਾਣੀ, ਦੇਖੋ ਸਾਰੇ ਇੱਧਰ ਪਾਣੀ ਲਾਤਾ। ਤੇ ਹੁਣ ਇੱਥੇ ਵਧੀਆ ਮੇਥੇ ਪਾਲਕ ਵੀ ਉੱਗਣ ਲੱਗ ਗਏ ਆ। ਤੇ ਰਾਜਿੰਦਰ ਉੱਧਰ ਬੈਠੇ ਕਰ ਰਹੇ ਆ ਇੰਜੋਏ, ਫੋਨ ਦੇਖ ਰਹੇ ਆ, ਟਾਈਮ ਪਾਸ ਕਰ ਰਹੇ ਆ। ਤੇ ਆਪਾਂ ਜਾ ਰਹੇ ਸੀਗੇ ਬਾਬਾ ਜੀ ਖੇਤਰਪਾਲ ਦੇ ਮੱਥਾ ਟੇਕਣ ਵਾਸਤੇ। ਚਲੋ ਜੀ, ਜਾਂਦੇ ਹਾਂ ਮੱਥਾ ਟੇਕਣ ਹੁਣ। ਕੀ ਕਹੀ ਜਾਂਦਾ ਇਹ?
ਪਟਾਸ ਲੈ ਕੇ ਗਏ ਦੋ ਜਣੇ।
ਪਟਾਸ ਲੈ ਕੇ ਗਏ ਆ?
ਨਾ, ਉਹ ਨਹੀਂ ਆ। ਉਹ ਬੰਬ ਬੰਬ ਹੁੰਦੇ, ਅੱਧ ਰਾਤ ਭੱਜ ਦਿੰਦੇ। ਉਹ ਤੂੰ ਤੇ ਨੇ ਲਾਤਾ ਤੇ ਮੇਰਾ ਪਾਪਾ ਉਹ ਤਾਲਿਆ ਲੈ, ਉਹ ਲੈ ਕੇ ਗਏ ਉਹ।
ਤੂੰ ਲਿਆਂਦੇ ਕਿ ਨਹੀਂ? ਘਰੇ ਹੈਗੇ ਕਿ ਨਹੀਂ ਪਟਾਕੇ ਹੁਣ?
ਪਟਾਕੇ ਚਲਾਉਣੇ ਵੀ ਨਹੀਂ ਹੁਣ, ਕੀ ਕਰਨੇ ਆ ਬਸ।
ਹਾਂ, ਅੱਜ ਚਲਾਉਣੇ, ਅੱਜ ਗੁਰਪੁਰਬ ਹੈ।
ਬਸ ਮੱਥਾ ਟੇਕ ਕੇ ਬਾਬਾ ਜੀ ਨੂੰ ਪ੍ਰਸ਼ਾਦ ਖਾ ਕੇ ਬਸ ਬਾਬਾ ਜੀ ਦਾ ਜਨਮ ਦਿਨ ਮਨਾ ਲਿਆ।
ਨਾ, ਮੇਰੇ ਤਾਂ ਪਈ ਨਹੀਂ।
ਤੇ ਫਿਰ ਚਲਾਵਾਂ ਕਿੱਥੋਂ?
ਪੈਸੇ ਲੱਗਦੇ ਆ, ਤੁਸੀਂ ਚਲਾ ਲਿਓ।
ਪੈਸੇ ਲੱਗਦੇ ਹੁੰਦੇ ਆ ਮੰਡੀ।
ਚੱਲ ਫਿਰ ਕੰਮ ਕਰ, ਫਿਰ ਲਿਆਵਾਂਗੇ ਪਟਾਕੇ।
ਮੈਂ ਇਹਨਾਂ ਮੰਡੀ ਲਾਉਂਗਾ।
ਕੰਮ ਕੁਮ ਕਰ, ਪਸ਼ੂਆਂ ਨੂੰ ਪੱਠੇ ਪੁੱਠੇ ਪਾ, ਫਿਰ ਲਿਆਉਣੇ ਜਾ ਕੇ। ਥੋੜਾ ਜਿਹਾ ਕੰਮ ਤਾਂ ਕਰ ਲਈਏ। ਹੂੰ ਬੱਚੇ ਬੜੇ ਚੰਟ ਅੱਜ ਕੱਲ ਦੇ, ਹਨਾ? ਬਹੁਤ ਖਰਾਬ ਹੈ ਬੱਚੇ। ਸਹੀ ਹੈ।
ਤੂੰ ਲਾ ਲੈ ਨਾ, ਤੂੰ ਲਾ ਲੈ ਮੇਰੇ ਤੂੰ ਅਲੀ ਟਿੱਡੀ ਵਾਲੇ ਇੰਨੇ ਤੋਂ ਰਾਜੇ ਇੰਨੇ ਤੋਂ ਰਾਜੇ ਪੇੜਾ ਪਿੰਦੇ।
ਕੀ ਕਹਿੰਦਾ? ਸਮਝ ਆਉਂਦਾ ਨਹੀਂ ਕੀ ਕਹੀ ਜਾਂਦਾ, ਟੈ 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 ਕਰੀ ਜਾਂਦਾ, ਕੋਈ ਸਮਝ ਤਾਂ ਆਉਂਦੀ ਨਹੀਂ ਗੀ। ਹੂੰ ਇਹ ਹੈ ਜੀ ਬਾਬਾ ਖੇਤਰਪਾਲ ਜੀ ਦਾ ਮੰਦਿਰ, ਜਿੱਥੇ ਆਪਾਂ ਮੱਥਾ ਟੇਕਣ ਆਉਂਦੇ ਹੁੰਦੇ ਆ। ਬਾਬਾ ਖੇਤਰਪਾਲ ਜੀ। ਇੱਧਰ ਅਸੀਂ ਮੱਥਾ ਟੇਕੀਦਾ, ਕੱਚੀ ਲੱਸੀ ਚੜਾਈ ਦੀ ਆ, ਤੇਲ ਚੜਾਈ ਦਾ, ਸਿੰਦੂਰ ਦੇ ਟਿੱਕੇ ਲਾਈ ਦੀ ਆ। ਤੇ ਇੱਧਰ ਹੈਗੇ ਜੀ ਨਾਲ ਹੀ ਮਾਤਾ ਜੀ ਦੀ ਜਗ੍ਹਾ ਬਣੀ ਹੋਈ ਆ, ਇੱਥੇ ਵੀ ਆਪਾਂ ਮੱਥਾ ਟੇਕੀਦਾ ਆ। ਤੇ ਇੱਧਰ ਜੋਤਾਂ ਜਗ ਰਹੀਆਂ ਆ।